Peeri Fakiri Rang channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਦੋ ਲੌਂਗ। ਇਹ ਜਿਹੜੇ ਦੋ ਲੌਂਗ ਆ, ਇਹਨਾਂ ਦੇ ਨਾਲ ਤੁਸੀਂ ਹਰ ਇੱਕ ਕੰਮ ਅੜਿਆ ਕੰਮ ਕਢਾ ਸਕਦੇ ਹੋ। ਸਾਰਿਆਂ ਕੰਮਾਂ ਦੇ ਵਿੱਚ ਇਹ ਵਰਤੂਗਾ, ਵਰਤਿਆ ਜਾਏਗਾ। ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਲੈਣਾ, ਦੇਖ ਲੈਣਾ। ਇਹ ਢਾਲਾ ਇੰਨਾ ਕੁ ਜ਼ਬਰਦਸਤ ਕੰਮ ਕਰਦਾ, ਤੁਸੀਂ ਇਹਦਾ ਰਿਜ਼ਲਟ ਆਪ ਦੇਖੋਗੇ। ਤੇ ਇਹਨੂੰ ਕਰਕੇ ਦੇਖਿਓ, ਅਜਮਾ ਕੇ ਦੇਖੋ, ਬੜੀ ਜ਼ਬਰਦਸਤ ਚੀਜ਼ ਹੈ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾਇਓ, ਤਾਂ ਕਿ ਸਾਡੇ ਚੈਨਲ ਦੇ ਉੱਤੇ ਤੁਹਾਨੂੰ ਨ- ਨਿੱਤ ਨਵੀਆਂ ਢਾਲਿਆਂ ਦੀਆਂ ਵੀਡੀਓ ਮਿਲਦੀਆਂ ਰਹਿੰਦੀਆਂ ਆ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਹੁਣ ਗੱਲ ਕਰਦੇ ਹਾਂ ਜੀ ਇਹ ਢਾਲੇ ਬਾਰੇ, ਜਿਹੜਾ ਆਪਾਂ ਦੋ ਲੌਂਗ ਦਾ ਢਾਲਾ ਲੈ ਕੇ ਅੱਜ ਤੁਹਾਡੇ ਲਈ ਹਾਜ਼ਰ ਹੋਏ ਹਾਂ। ਇਹ ਜਿਹੜਾ ਦੋ ਲੌਂਗਾਂ ਦਾ ਢਾਲਾ ਆ, ਇਹਨੂੰ ਵਰਤਣਾ ਕਿੱਦਾਂ, ਇਹਨੂੰ ਕਿੱਦਾਂ ਕਰਨਾ, ਤੁਹਾਨੂੰ ਮੈਂ ਸਾਰਾ ਕੁਝ ਦੱਸੂੰਗਾ। ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਦੇਖਿਓ, ਕਿਉਂ ਕਰਕੇ ਤੁਸੀਂ ਬਾਰ-ਬਾਰ ਫਿਰ ਮੈਸੇਜ ਕਰਕੇ ਪੁੱਛਦੇ ਰਹਿੰਦੇ ਹੋ ਗੱਲ ਨੂੰ। ਫਿਰ ਕਈ ਵਾਰ ਅਸੀਂ ਹੁਣ ਤੁਸੀਂ ਅੱਜ ਅਸੀਂ ਵੀਡੀਓ ਪਾਈ, ਤੁਸੀਂ ਦਸ ਦਿਨ ਬਾਅਦ ਸਾਨੂੰ ਗੱਲ ਪੁੱਛੋਗੇ, ਪਰ ਸਾਨੂੰ ਫਿਰ ਪਤਾ ਨਹੀਂ ਨਾ ਲੱਗਦਾ ਕਿ ਤੁਸੀਂ ਕਿਹੜੇ ਵੀਡੀਓ ਬਾਰੇ ਗੱਲ ਕਰ ਰਹੇ ਹੋ, ਕਿੱਥੇ ਦੀ ਕੀ ਗੱਲ ਕਰ ਰਹੇ ਹੋ। ਇਸ ਕਰਕੇ ਜਿਹੜੀ ਚੀਜ਼ ਤੁਹਾਨੂੰ ਦੱਸਦੇ ਪਏ, ਇਕੱਲੀ ਇਕੱਲੀ ਸਮਝ ਲਿਆ ਕਰੋ। ਹੁਣ ਤੁਸੀਂ ਕਰਨਾ ਕੀ ਆ, ਮੰਨ ਲਓ ਤੁਹਾਡਾ ਕੋਈ ਰੁਕਿਆ ਹੋਇਆ ਕੰਮ ਆ, ਮੁਸ਼ਕਲ ਆ ਤੁਹਾਡੇ 'ਤੇ ਪੈ ਗਈ, ਕੋਈ ਵੀ ਵੱਡਾ ਕੰਮ ਹੋਵੇ, ਛੋਟਾ ਮੋਟਾ ਕੰਮ, ਵੱਡਾ ਕੰਮ, ਕਿਤੇ ਵੀ ਜਾਣਾ, ਕਿਤੇ ਨੌਕਰੀ ਇੰਟਰਵਿਊ 'ਤੇ ਜਾਣਾ, ਜਿੱਥੇ ਗੱਲ ਨਾ ਬਣਦੀ ਹੋਵੇ, ਜਿ ਚਾਹੇ ਤੁਸੀਂ ਕਿਸੇ ਤੋਂ ਪੈਸੇ ਲੈਣ ਜਾਣਾ, ਪੈਸੇ ਧੇਲੇ ਕੋਈ ਨਾ ਨੁੱਕਰ ਕਰਦਾ, ਉਹਦੇ ਕੋਲ ਜਾਣਾ, ਅਤੇ ਜਾਂ ਕਿਸੇ ਨੂੰ ਜਾਂ ਕਿੱਦਾਂ ਕਹਿ ਲਈਏ ਕਿ ਘਰ ਦੇ ਵਿੱਚ ਕੋਈ ਇਹਦੇ ਲੌਂਗ, ਦੋ ਲੌਂਗ ਦੇ ਨਾਲ, ਇਸ ਢਾਲੇ ਦੇ ਨਾਲ, ਜਿਸ ਤਰ੍ਹਾਂ ਮੰਨ ਲਓ ਕੋਈ ਕਿਸੇ ਦੀ ਧੀ ਭੈਣ ਆ ਜਾਂ ਉਹਦਾ ਹਸਬੈਂਡ ਆ, ਉਹਨੂੰ ਤੰਗ ਪਰੇਸ਼ਾਨ ਕਰਦਾ, ਇਹ ਦੋ ਲੌਂਗ ਉੱਥੇ ਵੀ ਵਰਤੇ ਜਾਂਦੇ ਆ, ਉੱਥੇ ਵੀ ਕੰਮ ਕੱਢਦਾ ਹੈ। ਅਤੇ ਪੂਰੀ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲੈਣਾ, ਸੁਣ ਲਈਓ, ਕਿਉਂ ਕਰਕੇ ਇਹਦੇ ਵਿੱਚ ਸਾਰੀ ਗੱਲਬਾਤ ਦੱਸ ਦੂੰਗਾ ਤੁਹਾਨੂੰ ਕਿੱਦਾਂ ਕਰਨਾ, ਪ੍ਰਯੋਗ ਕਿੱਦਾਂ ਕਰਨਾ, ਇਹਦੀ ਵਰਤੋਂ ਕਿੱਦਾਂ ਕਰਨੀ ਆ। ਹੁਣ ਕਰਨਾ ਤੁਸੀਂ ਕੀ ਹੈ, ਪਹਿਲਾਂ ਸੁਣ ਲਓ। ਜਿਹੜੇ ਦੋ ਲੌਂਗ ਆ ਉਹ ਤੁਸੀਂ ਲੈਣੇ ਆ। ਇਹ ਢਾਲਾ ਸ਼ਨੀਵਾਰ ਨੂੰ ਕਰਨਾ। ਦੋ ਲੌਂਗ ਲੈ ਕੇ ਤੁਸੀਂ ਕੀ ਕਰਨਾ, ਦੋ ਲੌਂਗ ਲੈ ਕੇ ਰੱਖ ਲੈਣੇ ਆ, ਠੀਕ ਹੈ ਜੀ। ਦੋ ਲੌਂਗ ਲੈ ਲੈਣੇ ਆ, ਉਹਨਾਂ ਨੂੰ ਆਪਣੇ ਮੰਦਰ ਦੇ ਵਿੱਚ ਰੱਖ ਲੈਣਾ। ਉਹ ਦੋ ਲੌਂਗਾਂ ਨੂੰ ਅੱਗੇ ਤੁਸੀਂ ਬੇਨਤੀ ਕਰ ਲੈਣੀ ਆ। ਮੰਨ ਲਓ ਤੁਹਾਡਾ ਕੋਈ ਕੰਮ ਆ, ਮੰਨ ਲਓ ਤੁਸੀਂ ਤੁਹਾਨੂੰ ਪਤਾ ਵੀ ਸਾਡੀ ਇੰਟਰਵਿਊ ਇੰਨੀ ਤਰੀਕ ਨੂੰ, ਉਹ ਦੋ ਲੌਂਗ ਤੁਸੀਂ ਰੱਖ ਲੈਣੇ ਆਪਣੇ, ਜਿੱਥੇ ਵੀ ਤੁਹਾਡਾ ਘਰ ਦਾ ਮੰਦਰ ਆ, ਉੱਥੇ ਤੁਸੀਂ ਜਿੱਥੇ ਪੂਜਾ ਕਰਦੇ ਹੋ ਉੱਥੇ ਲੌਂਗ ਰੱਖਣੇ ਉਹ ਦੋ। ਉਹ ਲੌਂਗ ਰੱਖ ਕੇ ਆਪਣੀ ਬੇਨਤੀ ਕਰ ਦੇਣੀ ਆ, ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਜਿਹਦੀ ਵੀ ਦੇਵਤੀ ਦੇਵੀ ਦੇਵਤੇ ਦੀ, ਚਾਹੇ ਪੀਰਾਂ ਦੀ, ਕਿਸੇ ਵੀ ਜਿਹਨੂੰ ਤੁਸੀਂ ਮੰਨਦੇ ਹੋ, ਦੋ ਲੌਂਗ ਉੱਥੇ ਰੱਖ ਦੇਣੇ ਆ ਮੰਦਰ 'ਚ ਉਹਨਾਂ ਦੇ ਨਾਂ ਦੇ ਕੱਢ ਕੇ ਕਿ ਬਾਬਾ ਜੀ ਆਹ ਸਾਡਾ ਕੰਮ ਆ, ਇਹ ਕੰਮ ਮੇਰਾ ਪੂਰਾ ਹੋ ਜਾਵੇ। ਉਹ ਦੋ ਲੌਂਗ ਤੁਸੀਂ ਉੱਥੇ ਰੱਖ ਦੇਣੇ ਆ ਅਤੇ ਓਨੇ ਦਿਨ ਉਹ ਤੁਸੀਂ ਲੌਂਗ ਨੂੰ ਵਾਰ-ਵਾਰ ਚੱਕ ਕੇ ਇਹੀ ਕਹੀ ਜਾਣਾ ਵਾਰ-ਵਾਰ ਗੱਲ, ਠੀਕ ਹੈ, ਜਿੰਨੇ ਤੱਕ ਤੁਹਾਡੀ ਇੰਟਰਵਿਊ ਆ। ਪਰ ਜਦੋਂ ਹੁਣ ਤੁਸੀਂ ਇੰਟਰਵਿਊ 'ਤੇ ਜਾਣਾ ਅਤੇ ਉਦੋਂ ਕਰਨਾ ਕੀ ਆ, ਇਹੀ ਦੋ ਲੌਂਗ ਤੁਸੀਂ ਲੈ ਜਾਣੇ ਨਾਲ, ਆਪਣੇ ਮੂੰਹ ਦੇ ਵਿੱਚ ਰੱਖ ਲੈਣੇ ਆ। ਮੂੰਹ ਦੇ ਵਿੱਚ ਰੱਖ ਕੇ ਜਿੱਥੇ ਤੁਸੀਂ ਜਿਹੜੇ ਬੰਦੇ ਨਾਲ ਵੀ ਗੱਲ ਕਰਦੇ ਹੋਵੋਗੇ, ਇੰਟਰਵਿਊ ਦਿੰਦੇ ਹੋਵੋਗੇ, ਜਦੋਂ ਤੁਸੀਂ ਗੱਲ ਕਰਨੀ ਆ ਜਾਂ ਉਦੋਂ ਕਰਨੀ ਆ, ਉਹ ਜਿਹੜੇ ਲੌਂਗ ਆ ਉੱਥੇ ਸਿੱਟ ਦੇਣੇ ਆ ਮੂੰਹ 'ਚੋਂ ਕੱਢ ਕੇ। ਬਾਅਦ ਵਿੱਚੋਂ ਜਿੰਨੇ ਖਾਧੇ ਗਏ ਖਾਧੇ ਗਏ ਉਨੇ ਠੀਕ ਹੈ, ਜਿੰਨਾ ਬਚਿਆ ਲੌਂਗ ਆ ਉਹ ਉੱਥੇ ਸਿੱਟ ਦੇਣਾ। ਫਿਰ ਜਦੋਂ ਤੁਸੀਂ ਉੱਥੇ ਗੱਲ ਕਰੋਗੇ, ਉੱਥੇ ਦਾ ਜਿਹੜਾ ਵਾਤਾਵਰਨ ਆ ਉਹ ਸਾਰਾ ਸ਼ੁੱਧ ਹੋ ਜਾਏਗਾ। ਜਿਹੜੀ ਵੀ ਨੈਗੇਟਿਵਿਟੀ ਤੁਹਾਨੂੰ ਰੋਕਦੀ ਹੋਊਗੀ ਕਿਸੇ ਕੰਮ ਤੋਂ, ਉਹ ਰੋਕੇਗੀ ਨਹੀਂ, ਤੁਹਾਡਾ ਕੰਮ ਸਿਰੇ ਚੜ੍ਹ ਜਾਊਗਾ। ਪੋਜ਼ੀਟਿਵ ਵੇ ਨਾਲ ਤੁਹਾਡਾ ਕੰਮ ਹੋਏਗਾ। ਜਿਹੜਾ ਵੀ ਕੋਈ ਕੰਮ ਨਾ ਨੁੱਕਰ ਹੁੰਦੀ ਹੋਵੇ ਉੱਥੇ ਇਹ ਕੰਮ ਕਰਨਾ। ਜੇ ਹੁਣ ਤੁਸੀਂ ਪੈਸੇ ਲੈਣੇ ਆ ਕਿਸੇ ਤੋਂ ਅਤੇ ਮੰਨ ਲਓ ਤੁਹਾਨੂੰ ਟਾਈਮ ਦਿੱਤਾ ਵੀ ਇਸ ਨਾਲ ਇਸ ਦਿਨ ਪੈਸਾ ਲੈਣ ਆ ਜਾ, ਅਤੇ ਉਹੀ ਦੋ ਲੌਂਗ ਤੁਸੀਂ ਉੱਦਾਂ ਹੀ ਭਗਵਾਨ ਦੇ ਅੱਗੇ ਰੱਖ ਕੇ ਬੇਨਤੀ ਕਰਕੇ ਉਹੀ ਲੌਂਗ ਮੂੰਹ 'ਚ ਪਾ ਕੇ ਤੁਰ ਪੈਣਾ। ਜਿੱਥੇ ਜਿਹਦੇ ਕੋਲ ਪੈਸੇ ਲੈਣੇ ਆ ਉਹਨੂੰ ਉੱਥੇ ਉਸ ਜਗ੍ਹਾ ਦੇ ਉੱਤੇ ਤੁਸੀਂ ਜਿਹੜੇ ਲੌਂਗ ਆ ਸਿੱਟ ਦੇਣੇ ਆ। ਅਤੇ ਜਦੋਂ ਤੁਸੀਂ ਸਿੱਟੋਗੇ ਉੱਥੇ ਦੇ ਮਾਹੌਲ, ਜੇ ਉਹ ਮਾਹੌਲ 'ਚ ਕੁਛ ਗੜਬੜੀ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਮਾਹੌਲ ਚੇਂਜ ਹੋ ਜਾਏਗਾ, ਤੁਹਾਡੇ ਹੱਕ ਦੇ ਵਿੱਚ ਹੋ ਜਾਏਗਾ। ਅਤੇ ਜੇ ਇਹੀ ਇੱਦਾਂ ਹੀ ਜੇ ਕੋਈ ਕੋਈ ਕੇਸ ਕਚਹਿਰੀ ਦਾ, ਕੋਰਟ ਕਚਹਿਰੀ ਦਾ ਕੇਸ, ਉੱਥੇ ਵੀ ਤੁਸੀਂ ਇੱਦਾਂ ਹੀ ਦੋ ਲੌਂਗ ਲੈ ਕੇ ਜਾਣੇ ਆ ਉੱਦਣ ਤਰੀਕ ਵਾਲੇ ਦਿਨ, ਇੱਦਾਂ ਦੋ ਲੌਂਗ ਉੱਥੇ ਇੱਦਾਂ ਸਿੱਟ ਦੇਣੇ ਆ ਬਸ। ਅਤੇ ਜੇ ਹੁਣ ਹੁਣ ਮੰਨ ਲਓ ਕਿਸੇ ਧੀ ਭੈਣ ਦਾ ਘਰ ਵਾਲਾ ਉਹਨੂੰ ਤੰਗ ਕਰਦਾ ਜਾਂ ਕੋਈ ਸਹੁਰਿਆਂ ਦੇ ਵਿੱਚੋਂ ਤੰਗ ਕਰਦਾ, ਤਾਂ ਉੱਦਾਂ ਹੀ ਕਰਨਾ, ਦੋ ਲੌਂਗ ਲੈਣੇ ਆ, ਦੋ ਲੌਂਗ ਲੈ ਕੇ ਆਪਣੇ ਭਗਵਾਨ ਦੇ ਚਰਨਾਂ 'ਚ ਰੱਖ ਦੇਣੇ ਆ। ਜਿਹਨਾਂ ਨੂੰ ਵੀ ਮੰਨਦੇ ਹੋ, ਦੇਵੀ ਮਾਤਾ ਹੋਵੇ ਚਾਹੇ ਕੋਈ ਦੇਵੀ ਦੇਵਤਾ, ਉਹਨਾਂ ਮੂਹਰੇ ਰੱਖ ਕੇ ਬੇਨਤੀ ਕਰ ਦੇਣੀ ਵੀ ਆਹ ਮੇਰੀ ਗੱਲ ਆ, ਮੇਰੀ ਫਰਿਆਦ ਆ, ਅਤੇ ਇਸ ਬੰਦੇ ਨੂੰ ਮੇਰੇ ਹੱਕ 'ਚ ਕਰ ਦੇ। ਉਹੀ ਦੋ ਲੌਂਗ ਤੁਸੀਂ ਪੀਸ ਕੇ ਉਹਨੂੰ ਜਾਂ ਚਾਹ 'ਚ ਦੇ ਦਿਓ, ਜੇ ਤੁਹਾਡੇ ਤੋਂ ਖਾਂਦਾ ਹੋਵੇ ਉਹਨੂੰ ਖਿਲਾ ਦਿਓ, ਜੇ ਉਹ ਨਹੀਂ ਖਾਂਦਾ ਲੌਂਗ ਤਾਂ ਉਹ ਲੌਂਗ ਪੀਸੇ ਹੋਏ ਉਹਦੇ ਪੀਸ ਕੇ ਉਹਨੂੰ ਉਹੀ ਦੋ ਲੌਂਗਾਂ ਨੂੰ ਪੀਸ ਕੇ ਕੁੱਟ ਕੇ ਜਾਂ ਉਹਦੇ ਪਾਣੀ ਦੇ ਵਿੱਚ ਪਿਲਾ ਦਿਓ ਜਾਂ ਰੋਟੀ ਪਾਣੀ ਦੇ ਵਿੱਚ ਮਿਲਾ ਕੇ ਉਹਨੂੰ ਦੇ ਦਿਓ ਕਿਸੇ ਤਰੀਕੇ ਨਾਲ। ਅਤੇ ਬਸ ਜਦੋਂ ਤੁਸੀਂ ਇਹ ਕਰ ਲਿਆ, ਜਦੋਂ ਇਹਦਾ ਪ੍ਰਯੋਗ ਤੁਸੀਂ ਕਰ ਲਿੱਤਾ, ਤੁਹਾਨੂੰ ਇਹਦਾ ਰਿਜ਼ਲਟ ਆਪਣੇ ਆਪ ਹੀ ਦਿਖਣ ਲੱਗ ਪਊਗਾ। ਕਿਉਂ ਕਰਕੇ ਇਹ ਜਿਹੜਾ ਢਾਲਾ ਤੁਹਾਨੂੰ ਦੇਣ ਲੱਗਾ ਪਿਆ, ਦੇ ਰਿਹਾ ਮੈਂ, ਇਸ ਢਾਲੇ ਦੇ ਵਿੱਚ ਨਾ ਕਰਾਮਾਤਾਂ ਬਹੁਤ ਆ। ਆਪਾਂ ਲੋਕ ਸਮਝ ਲੈਂਦੇ ਹਾਂ ਗੱਲ ਨੂੰ, ਕਰਦੇ ਨਹੀਂ ਪੂਰੀ ਤਰ੍ਹਾਂ। ਜਦੋਂ ਆਪਾਂ ਇਹਨੂੰ ਸ਼ਰਧਾ ਭਾਵਨਾ ਦੇ ਨਾਲ ਕਰਦੇ ਹੋ ਨਾ ਪਰਮਾਤਮਾ ਅੱਗੇ, ਜਿਹੜੀ ਵੀ ਆਪਣੇ ਜਿਹਨਾਂ ਨੂੰ ਅੱਗੇ ਤੁਸੀਂ ਦੇਵੀ ਦੇਵਤੇ ਅੱਗੇ ਫਰਿਆਦ ਬੇਨਤੀ ਕਰਨੀ ਆ, ਉੱਥੇ ਤੁਹਾਡੀ ਜਿਹੜੀ ਸ਼ਰਧਾ ਆ ਨਾ ਬਹੁਤ ਮਾਇਨੇ ਰੱਖਦੀ ਆ ਕਿ ਤੁਸੀਂ ਕਿਹੜੀ ਸ਼ਰਧਾ ਭਾਵਨਾ ਨਾਲ ਇਹ ਫਰਿਆਦ ਕੀਤੀ ਆ। ਸਾਰਾ ਕੰਮ ਸਿਲਸਿਲਾ ਹੀ ਉੱਥੋਂ ਸ਼ੁਰੂ ਹੁੰਦਾ।
ਔਰ ਇਹਨੂੰ ਜਦੋਂ ਆਪਾਂ ਸੱਚੀ ਸ਼ਰਧਾ ਦੇ ਨਾਲ, ਸੱਚੀ ਭਾਵਨਾ ਦੇ ਨਾਲ ਕਰਦੇ ਹਾਂ, ਰਿਜ਼ਲਟ ਸੌ ਪਰਸੈਂਟ ਨਿਕਲ ਕੇ ਆਉਂਦਾ। ਹੁਣ ਕਈ ਲੋਕ ਦੁਸ਼ਮਣੀਆਂ ਕੱਢ ਕੇ ਇਹਦੇ ਨਾਲ ਗਲਤ ਕੰਮ ਵੀ ਹੁੰਦੇ ਆ, ਪਰ ਗਲਤ ਕੰਮ ਤੁਸੀਂ ਕਰਿਓ ਨਾ, ਨੁਕਸਾਨ ਤੁਹਾਡਾ ਹੋਣਾ ਬਹੁਤ ਆ। ਇਸ ਕਰਕੇ ਆਪਾਂ ਚੰਗੇ ਕੰਮਾਂ ਵਾਸਤੇ ਇਹਨੂੰ ਵਰਤਣਾ। ਇਹ ਦੂਜੇ ਪਾਸੇ ਵੀ ਵਰਤਿਆ ਜਾਂਦਾ ਹੈ, ਪਰ ਮੈਂ ਉਹਦੇ ਬਾਰੇ ਜ਼ਿਕਰ ਨਹੀਂ ਕਰਾਂਗਾ, ਕਿਉਂ ਕਰਕੇ ਇੱਥੇ ਲੋਕ ਬਹੁਤ ਇੱਦਾਂ ਦੇ ਵੀ ਹੈਗੇ ਆ ਜਿਹੜੇ ਪੁੱਠੇ ਦਿਮਾਗ ਦੇ ਨੇ, ਜਿਹੜੇ ਗਲਤ ਪਾਸੇ ਵੀ ਤੁਰ ਪੈਂਦੇ ਆ। ਅਤੇ ਕਿਸੇ ਦੇ ਜਿਹੜੇ ਆਪਾਂ ਜੇ ਕਿਸੇ ਦੀ ਧੀ ਭੈਣ 'ਤੇ ਇੱਦਾਂ ਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹ ਨੁਕਸਾਨ ਤੁਹਾਨੂੰ ਵੀ ਹੋਣਾ ਆ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖ ਲਿਓ, ਕਿਉਂ ਕਰਕੇ ਬਹੁਤ ਇਹ ਜ਼ਬਰਦਸਤ ਢਾਲਾ ਆ। ਅਜਮਾ ਕੇ ਦੇਖਿਓ, ਕਰਕੇ ਦੇਖਿਓ, ਵਰਤ ਕੇ ਦੇਖਿਓ, ਤੁਹਾਨੂੰ ਆਪੇ ਰਿਜ਼ਲਟ ਮਿਲਣਗੇ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।